ਕੱਤ ਪਰਿਵਾਰਿਕ ਮੈਂਬਰ ਉਸੇ ਹੀ ठा ਆ ਜਾਂਦੇ ਨੇ ਤਾਂ ਪਿੰਡ ਵਾਸੀਆਂ ਦੇ ਵੱਲੋਂ ਜੋ ਹੈ ਪੁਲਿਸ ਦੀ ਮਦਦ ਦੇ ਨਾਲ ਜ਼ਖਮੇ ਨੂੰ ਹਸਪਤਾਲ ਦੇ ਵਿੱਚ ਇਲਾਜ ਲਈ ਭਰਤੀ ਕਰਵਾਇਆ ਜਾਂਦਾ ਹੈ ਤੇ ਇਸ ਦਰਮਿਆਨ ਇੱਕ ਔਰਤ ਦੀ ਬਹੁਤ ਖਤਮ ਹੋ ਜਾਂਦੀ ਹੈ ਇਹ ਵੀ ਕਿਹਾ ਜਾ ਰਿਹਾ ਹੈ ਕਿ ਇੱਕ ਘਰ ਦੀ ਛੱਤ ਤਕਰੀਬਨ 30 ਸਾਲ ਪੁਰਾਣੀ ਸੀ ਤੇ ਇਸ ਜਗ੍ਹਾ ਦੇ ਉਨੀ ਚੜਾਈ ਆ ਵਾਪਸ ਇਹ ਦੇ ਆ ਰਿਹਾ ਹਾਂ ਅੱਜ ਤੱਕ ਇਹਨਾਂ ਨੂੰ ਮੇਰਾ ਪਹਿਲਾ ਅੱ비 ਥੋੜੀ ਬਾਤ ਸੁਣ ਕੇ ਵੀ ਮੈਂ ਤਾਂ ਸਹਿੰਦਰ ਪਾਰ ਗਿਆ ਜਦ ਮੈਂ ਦੇਖਿਆ ਦਿਖਾ ਰਿਹਾ ਜਿਹੜੀ ਕਿ ਟੁੱਟੀ ਐ ਤੇ ਕਹਿਰ ਬਣੀ ਐ ਤੇ ਇੱਕ ਔਰਤ ਦੀ ਪੰਜਾਬ ਦੇ ਵਿੱਚ ਵੱਡਾ ਹਾਦਸਾ ਵਾਪਰਿਆ ਇੱਕ ਪਰਿਵਾਰ ਘਰ ਦੇ ਵਿੱਚ ਸੁੱਤ ਮੇਰਾ ਨਾਮ ਤਾਂ ਚਰਨਜੀਤ ਹੈ ਜੀ ਪਿੰਡ ਕੀ ਹੈ ਜੀ ਕਰਤ ਕੀ ਘਟਣਾ ਹੋਇਆ ਜੀ ਰਾਤ ਨੂੰ ਘਟਣਾ ਜੀ ਇਹ ਮੈਂ 8 ਵਜੇ ਦੁਕਾਨ ਬੰਦ ਕਰਕੇ ਗਈਆਂ ਉਦੋਂ ਸਹੀ ਸਲਾਮਤ ਠੀਕ ਠਾਕ ਬੈਠੇ ਤੇ ਉਦੋਂ ਬਾਅਦ ਮੈਨੂੰ 8:30 ਵਜੇ ਕੋਈ ਬੁਲਾ ਕੇ ਲਿਆਈਏਗੀ ਵੀ ਉਹਨਾਂ ਦੀ ਛੱਤ ਢਿੱਗੀ ਜਦੋਂ ਮੈਂ ਆਈਆਂਗੀ ਉਦੋਂ ਇਹ ਬਾਹਰ ਕੱਢ ਲੈਤੇ ਜੀ ਮੈਂ ਨਾਲ ਗਈਆਂਗੇ ਵੇ ਵਿਆਹ ਸਥਾਨ ਤੇ ਜਾ ਕੇ ਪੂਰੀ ਹੋ ਗਈ ਜੀ ਇਹ ਚੰਡੀਗੜ੍ਹ ਲੈ ਕੇ ਨਾ ਠੀਕ ਹੈ ਕਿਵੇਂ ਕਰ ਪੁਰਾਣਾ ਸੀ ਜਾਵੇ ਕਿ ਨਾ ਚਾਹਦੇ ਕੋਈ ਪੁਰਾਣਾ ਨਹੀਂ ਸਭ ਠੀਕ ਹੈ ਤੁਨ ਕਿਵੇਂ ਲੱਗਦੇ ਵੀ ਛੱਤ ਕਿਉਂ ਗਿਰੀ ਜੀ ਕੋਈ ਵਜ੍ਹਾ ਲੱਗਦੀ ਹੋਊਗੀ ਸਰ ਤਾਂ ਜੀ ਹੁਣ ਮੈਂ ਤਾਂ ਮੈਨੂੰ ਵੀ ਇੰਨਾ ਤਾਜਾ ਕੋਈ ਪੁਰਾਣੀ ਹੋਣਾ ਨਾ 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 ਇੰਨੀ ਪੁਰਾਣੀ ਨਹੀਂ ਹੈਗੀ ਜੀ ਛੱਤ ਤੇ ਸੱਤ ਤਾਂ ਦਿਖੇ ਰਿਹਾ ਲੱਕੜਾਂ ਨੂੰ ਜਿਵੇਂ ਬਾਲੇ ਹੁੰਦੇ ਨੇ ਜਿਵੇਂ ਉਸ ਨੂੰ ਫੋਗੈਰਾ ਜਿਾ ਲੱਗੀ ਜਾ ਉਹ ਜੀ ਇਹ ਤਾਂ ਜੀ ਕੁਸ ਨਹੀਂ ਕਹਿ ਸਕਦੇ ਵੀ ਤੇ ਤੁਹਾਨੂੰ ਮੌਕੇ ਦੇ ਪਤਾ ਲੱਗਿਆ ਵੀ ਹਾਂ ਥੱਲੇ ਕੌਣ ਕੌਣ ਮੌਕੇ ਦੀ ਕਿੰਨੇ ਕ ਜਾਨੇ ਬੈਠੇ ਸੀ ਜੀ ਇਹ ਤਿੰਨੇ ਮੈਂਬਰ ਨੇ ਜੀ ਬੱਚੇ ਤਾਂ ਇਹਨਾਂ ਦੇ ਗਏ ਹੋਏ ਨੇ ਗਏ ਮਾਤਾ ਤੇ ਦੋ ਜੀ ਇਹ ਆਪ ਤੇ ਇਹਨੂੰ ਕੁੜੀ ਦਾ ਫੋਨ ਆਇਆ ਹੋਇਆ ਤੇ ਦੱਸਿਆ ਉਹਨੇ ਰਾਤ ਸਾਨੂੰ ਜਦ ਹੋਸ ਚ ਤੇ ਵੀ ਮੈਨੂੰ ਫੋਨ ਆ ਰਿਹਾ ਤੇ ਫੋਨ ਆਉਂਦੇ-ਉਂਦੇ ਮੈਨੂੰ ਐ ਲੱਗੇ ਵੀ ਪੱਖਾ ਘੁੰਮੀ ਜਾਂਦਾ ਹੈਗਾ ਉਹ ਆਪਰੇ ਘਰ ਵਾਲੇ ਨੂੰ ਦੱਸਿਆ ਕਿ ਨਹੀਂ ਜੀ ਆਪਣਾ ਪੱਖਾ ਅੰਧ ਭਾਗੀ ਖਬਰ ਆ ਰਹੀ ਹੈ ਕਿ ਘਰ ਦੇ ਵਿੱਚ ਸੋਨਾ ਵੀ ਮਹਿੰਗਾ ਪੈ ਗਿਆ ਪੰਜਾਬ ਦੇ ਵਿੱਚ ਵੱਡਾ ਹਾਦਸਾ ਵਾਪਰਿਆ ਇੱਕ ਪਰਿਵਾਰ ਘਰ ਦੇ ਵਿੱਚ ਸੁੱਤਾ ਪਿਆ ਸੀ ਪਰ ਉਹ ਸੁੱਤਾ ਰਹਿ ਜਾਏਗਾ ਇਸ ਦਾ ਕਿਸੇ ਨੇ ਅੰਦਾਜ਼ਾ ਨਹੀਂ ਲਗਾਇਆ ਹੋਣਾ ਦਰਅਸਲ ਭਵਾਨੀਗੜ੍ਹ ਦੇ ਪਿੰਡ ਕਰਾਚੋ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਕੀ ਰਾਤ 8:30 ਵਜੇ ਦੇ ਕਰੀਬ ਇੱਕ ਮਕਾਨ ਦੀ ਛੱਤ ਡਿੱਗ ਜਾਂਦੀ ਹੈ ਤੇ ਇਸ ਦਰਮਿਆਨ ਪਰਿਵਾਰ ਦੇ ਇੱਕ ਜੀ ਦੀ ਮੌਤ ਹੋ ਜਾਂਦੀ ਹੈ ਦਰਅਸਲ ਅਮਰੀਕ ਸਿੰਘ ਜਿਹੜਾ ਕਿ 30 ਸਾਲ ਪੁਰਾਣੀ ਘਰ ਦੇ ਵਿੱਚ ਰਹਿ ਰਿਹਾ ਸੀ ਅਚਾਨਕ ਉਸਦੀ ਛੱਤ ਡਿੱਗ ਗਈ ਜਿਸ ਤੋਂ ਬਾਅਦ ਪਰਿਵਾਰਿਕ ਮੈਂਬਰ ਉਸ ਦੇ ਹੇਠਾਂ ਆ ਜਾਂਦੇ ਨੇ ਤਾਂ ਪਿੰਡ ਵਾਸੀਆਂ ਦੇ ਵੱਲੋਂ ਜੋ ਹੈ ਪੁਲਿਸ ਦੀ ਮਦਦ ਦੇ ਨਾਲ ਜ਼ਖਮੇ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਜਾਂਦਾ ਹੈ ਤੇ ਇਸ ਦਰਮਿਆਨ ਇੱਕ ਔਰਤ ਦੀ ਮੌਤ ਹੋ ਜਾਂਦੀ ਹੈ ਤਾਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਇੱਕ ਘਰ ਦੀ ਛੱਤ ਤਕਰੀਬਨ 30 ਸਾਲ ਪੁਰਾਣੀ ਸੀ ਤੇ ਇਸ ਜਗ੍ਹਾ ਦੇ ਉੱਤੇ ਉਹਨਾਂ ਦੇ ਵਾਹਨ ਅਤੇ ਭਾਰੀ ਸਮਾਨ ਵੀ ਪਿਆ ਸੀ ਅਤੇ ਜਿਨ੍ਹਾਂ ਦੀ ਮੌਤ ਹੋਈ ਹੈ ਉਹ ਔਰਤ ਪੁਰਾਣੇ ਕਮਰੇ ਦੇ ਵਿੱਚ ਰਹਿੰਦੀ ਸੀ ਤਾਂ ਪ੍ਰਸ਼ਾਸਨ ਤੋਂ ਪਿੰਡ ਵਾਸੀਆਂ ਦੇ ਵੱਲੋਂ ਅਪੀਲ ਕੀਤੀ ਗਈ ਹੈ ਕਿ ਪਰਿਵਾਰ ਦੀ ਮਾਲੀ ਮਦਦ ਕੀਤੀ ਜਾਵੇ ਤਾਂ ਇਸ ਵੇਲੇ ਕੀ ਮਾਹੌਲ ਬਣਿਆ ਪਿਆ ਉਹ ਘਰ ਦੀਆਂ ਛੱਤ ਤੋਂ ਨੂੰ ਦਿਖਾ ਰਹੇ ਆ ਜਿਹੜੀ ਕਿ ਟੁੱਟੀ ਐ ਤੇ ਕਹਿਰ ਬਣੀ ਐ ਤੇ ਇੱਕ ਔਰਤ ਦੀ ਜਾਨ ਇਸ ਘਰ ਦੀ ਛੱਤ ਦੇ ਵੱਲੋਂ ਲੈ ਲਈ ਗਈ ਆ ਹਾਲਾਂਕਿ ਜ਼ਖਮੀ ਵੀ ਨੇ ਪੁੱਤਰ ਅਤੇ ਨੂੰ ਜਿਨ੍ਹਾਂ ਨੂੰ ਪੀਜੀਆਈ ਚੰਡੀਗੜ੍ਹ ਵਿਖੇ ਇਲਾਜ ਲਈ ਭਰਤੀ ਰਵਾਇਆ ਗਿਆ ਬੇहद ਮੰਦ ਭਾਗੀ ਖਬਰ ਆ ਰਹੀ ਹੈ ਕਿ ਘਰ ਦੇ ਵਿੱਚ ਸੋਨਾ ਵੀ ਮਹਿੰਗਾ ਪੈ ਗਿਆ ਇਸ ਪਰਿਵਾਰ ਨੂੰ ਕਿ ਘਰ ਦੀ ਛੱਤ ਅਚਾਨਕ ਡਿੱਗ ਗਈ ਤੇ ਇਸ ਦਰਮਿਆਨ ਇੱਕ ਔਰਤ ਦੀ ਮੌਤ ਹੋ ਗਈ ਹਾਲਾਂਕਿ ਉਸ ਦੇ ਨੂੰਹ ਅਤੇ ਪੁੱਤਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ ਹੋਣ ਉਹ ਮੈਂ ਤਾਂ ਮੈਨੂੰ ਵੀ ਇੰਤਾਜਾ ਕੋਈ ਪੁਰਾਣੀ ਹੋਣਾ ਨਾ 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 ਇੰਨੀ ਪੁਰਾਣੀ ਨਹੀਂ ਹੈਗੀ ਕਿ ਛੱਤ ਤੇ ਛੱਤ ਤਾਂ ਦਿਖੇ ਰਹੀ ਚਾ ਲੱਕੜਾਂ ਨੂੰ ਜਿਵੇਂ ਬਾਲੇ ਹੁੰਦੇ ਨੇ ਜਿਵੇਂ ਉਸ ਨੂੰ ਵਗੈਰਾ ਜਿਾ ਲੱਗੀ ਜਾਉ ਵੜੀ ਨਹੀਂ ਤਾਂ ਕੀ ਕੁਝ ਨਹੀਂ ਕਹਿ ਸਕਦੇ ਵੀ ਦੇਖ ਤੁਹਾਨੂੰ ਮੌਕੇ ਤੇ ਪਤਾ ਲੱਗਿਆ ਦੀ ਹਾਂ ਥੱਲੇ ਕੌਣ ਕੌਣ ਮੌਕੇ ਦੀ ਕਿੰਨੇ ਕ ਜਾਣੇ ਬੈਠੇ ਸੀ ਜੀ ਇਹ ਤਿੰਨੇ ਮੈਂਬਰ ਨੇ ਜੀ ਬੱਚੇ ਤਾਂ ਇਹਨਾਂ ਦੇ ਗਏ ਹੋਏ ਨੇ ਗਏ ਮਾਤਾ ਤੇ ਦੋਏ ਜੀ ਆਪ ਤੇ ਇਹਨੂੰ ਕੁੜੀ ਦਾ ਫੋਨ ਆਇਆ ਹੋਇਆ ਤੇ ਦੱਸਿਆ ਉਹਨੇ ਰਾਤ ਸਾਨੂੰ ਜਦ ਹੋਸ਼ ਚ ਤੇ ਵੀ ਮੈਨੂੰ ਫੋਨ ਆ ਰਿਹਾ ਤੇ ਫੋਨ ਆਉਂਦੇ ਹੁੰਦੇ ਮੈਨੂੰ ਐ ਲੱਗੇ ਵੀ ਪੱਖਾ ਘੁੰ ਉਹ ਆ ਬਰੇਕਾਰ ਆਣੇ ਦੱਸਿਆ ਕਿ ਨਹੀਂ ਜੇ ਆਪਣਾ ਪੱਖਾ ਘੁੰਮਦਾ ਬਸ ਐ ਐਨੀ ਗੱਲ ਕਹਿੰਦੇ ਛੱਤ ਡਿੱਗ ਪਈ ਥੱਲੇ ਕਿੰਨਾ ਕੁ ਸਮਾਨ ਥੱਲੇ ਡਾਬ ਗਿਆ ਵਗੈਰਾ ਜੀ ਸਮਾਨ ਤਾਂ ਜੀ ਦੇਖ ਲਓ ਤੁਸੀਂ ਬਹੁਤ ਪਿਆ ਅੰਦਰ ਗੱਡੀ ਫੁੱਟਗੀ ਦੀ ਕੱਪੜੇ ਸਿਉਣਾ ਦੀ ਮਸ਼ੀਨ ਬਾਕੀ ਸਾਰਾ ਸਮਾਨ ਉਰ ਹੀ ਰੱਖ ਜੀ ਸਭ ਕੁਝ ਹੈ ਜੀ ਅੰਦਰ ਪੇਟੀ ਭਰੀ ਪਈਏ ਸਮਾਨ ਦੀ ਸਭ ਕੁਝੇ ਖਰਾਬ ਹੋ ਗਈ ਠੀਕ ਲਗਦਾ ਵੀ ਲੱਖ ਰੁਪਏ ਦਾ ਨੁਕਸਾਨ ਹੈ ਜੀ ਬਹੁਤ ਜ਼ਿਆਦਾ ਹੈ ਜੀ ਲੱਖਾਂ ਨਾਲ ਤਾਂ ਕਿੱਥੇ ਸਰਦੇ ਸ਼ਾਸਨ ਦੀ ਟੀਮ ਕੋਈ ਰਾਤ ਮੌਕੇ ਤੇ ਪਹੁੰਚਿਆ ਜੀ ਪੁਲਿਸ ਅਧਿਕਾਰੀ ਜਾਂ ਹੋਰ ਕੋਈ ਮੁਲਾਜ਼ਮ ਅਸੀਂ ਤਾਂ ਜੀ ਲੈ ਕੇ ਵਾਗੇ ਤੇ ਉਹਦੇ ਸਾਨੂੰ ਕੋਈ ਪਤਾ ਨਹੀਂ ਹੈਗਾ ਕਿ ਮੈਂ ਤਾਂ 11 ਵਜੇ ਮੋੜੀ ਆਂਗੀ ਇੱਥੋਂ ਠੀਕ ਬਾਪੂ ਜੀ ਨਾਮ ਤੁਹਾਡਾ ਨਾਮ ਮਰਜੀਤ ਸਿੰਘ ਤੇ ਪਿੰਡ ਪਿੰਡ ਘਰਾਚੋਂ ਹਾਂ ਬਾਪੂ ਜੀ ਕੀ ਘਟਨਾ ਹੋਈ ਘਟਨਾ ਅਚਾਨਕ ਮਾਲਕਾ ਮੋੜਿਆ ਕੀ 70 70 ਰੁਪਏ ਦੀ ਕਲਖਤ ਸਾਰੀ ਕਿੰਨੇ ਕ ਖਾਂਸੀ ਗਈ ਇਹ ਇਹ ਖਾਣੇ ਜੀ 8 ਹੁੰਨੇ ਕਿੰਨੇ ਸਾਲ ਹੋ ਗਏ ਨੂੰ ਬਣਾਈ ਰਹੀ ਇਹਨੂੰ 30 ਸਾਲ ਹੋ ਗਏ ਜੀ ਤੇ ਕਿਵੇਂ ਘਟਣਾ ਹੋਈ ਰਾਤ ਕਿਵੇਂ ਪਤਾ ਲੱਗਦਾ ਇਹ ਤਾਂ ਅੰਦਰ ਬਠੇ ਦੇ ਅਸੀਂ ਮਦਾ ਬਾਹਰ ਉਧਰ ਆਈ ਦੀ ਬਾਅਦ ਚ ਮੌਕੇ ਦੀ ਈਮੇਲ ਭੱਜ ਕੇ ਇਕੱਠੇ ਦਰਾਂ ਚ ਤਾਂ ਉਰੇ ਕੋਈ ਬੈਠੀ ਵਗੈਰੇ ਨਹੀਂ ਅੰਦਰ ਬਠੇ ਸੀ ਤਿੰਨ ਜੀ ਤਾਂ ਇਹ ਜਦਾ ਕਿਵੇਂ ਕਮਰਾ ਸੀਗਾ ਉਹ ਸਾਰਾ ਵੱਡਾ ਹਾਲ ਸੀ ਜੀ ਹਾਲ ਸੀ ਠੀਕ ਹੈ ਤਾਂ ਗੱਡੀ ਵੀ ਖੜੀ ਨਜ਼ਰ ਆ ਗਈ ਹਾਂ ਜੀ ਹਾਲ ਸੀ ਆ ਜੀ ਕਿੰਨੇ ਕੁ ਬੰਦੇ ਚ ਬੈਠੇ ਸੀ ਕਿੰਨੇ ਕੁ ਬੰਦੇ ਤਿੰਨੇ ਜੀ ਬੰਦੇ ਜੀ ਮੌਕੇ ਤੇ ਕੋਣ ਕੋਣ ਬੈਠੀ ਸੀ ਇੱਕ ਤਾਂ ਮਾਦਾ ਜੀ ਦੀ ਦੋ ਜੀ ਉਤੇ ਕੀ ਨਾਮ ਸੀ ਜੀ ਉਹਨਾਂ ਦੇ ਜਿਹੜੇ ਬੈਠੇ ਸੀ ਇੱਕ ਤਾਂ ਜਸਮੇਲ ਕੌਰ ਸੀ ਤੇ ਬਾਕੀ ਇਹ ਅਮਰੀਕ ਸਿੰਘ ਆ ਉਹਦਾ ਦੂ ਮੇਰਾ ਨਾਉਂ ਯਾਦਾਂ ਦਾ ਇੱਕ ਉਹਦੇ ਨਾਲ ਸੀ ਇਹਦਾ ਨਾਉਂ ਯਾਦਾਂ ਕਿੰਨੇ ਕ ਸੱਟਾ ਵੱਜਿਆ ਨੇ ਕਿੰਨਾ ਕ ਨੁਕਸਾਨ ਹੋਇਆ ਨੁਕਸਾਨ ਦਾ ਹੀ ਮਤਲਬ ਸੱਟਾਂ ਜਿਹੜੇ ਸੱਟਾਂ ਲੱਗੀਆਂ ਹੋਈ ਨੁਕਸਾਨ ਹੋ ਗਿਆ ਮੌਜਦਾ ਮੋਕਾ ਦੀ ਪੂਰੀ ਹੋ ਗਈ ਉੱਥੇ ਜਾ ਕੇ ਸੰਗਰੂਰ ਹਾਂ ਕਿੱਥੇ ਰਹਿੰਦੇ ਹੋ ਤੁਸੀਂ ਰੈਫਰ ਚੰਡੀਗੜ੍ਹ ਨੇ ਬਾਕੀ ਦੋ ਹਲੇ ਚਾਹ ਵੀ ਨੇ ਜੀ ਹਾਂ ਚਾਹ ਵੀ ਨੇ ਉਹ ਕਿੱਥੇ ਰਹਿੰਦੇ ਨੇ ਚੰਡੀਗੜ੍ਹ ਨੇ ਜੀ ਪੁਰਸਪਾਸ਼ਾਸ਼ਨ ਬੋਲੋ ਕੋਈ ਆਏ ਜਿਹੜੇ ਤੱਕ ਜੋ ਵੀ ਨਹੀਂ ਕੋਈ ਨਹੀਂ ਆਈ ਉਹਰੇ ਮਾਲਕਾਂ ਨੂੰ ਉੱਥੇ ਦਾਦੇ ਤੇ ਆਪਣੇ ਸਰਪੰਚਾਂ ਕੋਲੇ ਆਪਾਂ ਗਈਗਾ ਜਾਂ ਡੀਸੀ ਆਕੇ ਦੀ ਮੌਕੇ ਤੇ ਉਹਰੇ ਤਾਂ ਨਹੀਂ ਆਏ ਜੀ ਉਰੀ ਨਾਏ ਉੱਥੇ ਆ ਗਿਆ ਸੀ ਠੀਕ ਜੀ ਨਾਮ ਆ ਜੀ ਮੇਰਾ ਨਾਮ ਹਰਜਿੰਦਰ ਸਿੰਘ ਕਰਾਚੋਂ ਪਿੰਡ ਕੀ ਘਟਨਾ ਹੋਈ ਜੀ ਰਾਤ ਨੂੰ ਇਹ ਘਟਨਾ ਰਾਤ 8:30 ਵਜੇ ਦੀ ਘਟਨਾ ਜੀ ਪਿੰਡ ਕਰਾਚੋਂ ਦੇ ਵਿੱਚ ਚਾਂਦਪੱਤੀ ਦੇ ਵਿੱਚ ਅਮਰੀਕ ਸਿੰਘ ਦੇ ਘਰ ਦੇ ਵਿੱਚ ਜੋ ਆਪਣੀ ਮਾਤਾ ਦੇ ਕੋਲ ਬੈਠੇ ਸੀਗੇ ਮਾਤਾ ਜੀ ਬਿਮਾਰ ਥੋੜਾ ਜੇ ਸਿਹਤ ਤੋਂ ਡਾਉਨ ਸੀ ਉਹਨਾਂ ਦਾ ਪਤਾ ਲੱਗਦਾ ਕਿ ਸਾਡੇ 8:30 ਵਜੇ ਅੰਦਰ ਬੈਠੇ ਸੀਗੇ ਤੇ ਰਾਤ ਨੂੰ ਚਾਣ ਚੱਕ ਇੱਕ ਬਾਲੇ ਦੀ ਸੱਤ ਪਾਈ ਹੋਈ ਸੀ ਜਿਹੜੀ ਗਾਡਰਾ ਸਮੇਤ ਸਾਰੀ ਦੀ ਸਾਰੀ ਸੱਤ ਉਹਨਾਂ ਦੇ ਉੱਪਰ ਡਿੱਗ ਗਈ ਤੇ ਜਿਸ ਦੇ ਵਿੱਚ ਮਾਤਾ ਜੀ ਅਤੇ ਸਾਡੀ ਚਾਚੀ ਜੀ ਹਰਜਿੰਦਰ ਕੌਰ ਤੇ ਚਾਚਾ ਜੀ ਅਮਰੀਕ ਸਿੰਘ ਤੇ ਤਿੰਨਾਂ ਦੇ ਉੱਪਰ ਸੱਤ ਡਿੱਗ ਗਈ ਜਿਨ੍ਹਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਜਿਨ੍ਹਾਂ ਨੂੰ ਰਾਤ ਅਸੀਂ ਇੱਕ ਘੰਟਾ ਖੱਜਲ-ਖਵਾਰੀ ਕਰਕੇ ਬਹੁਤ ਪ੍ਰੇਸ਼ਾਨੀ ਨਾਲ ਕਾਫੀ ਜ਼ਿਆਦਾ ਲੋਕਾਂ ਨੇ ਇਸ ਦੇ ਮਲਬੇ ਦੇ ਵਿੱਚੋਂ ਬਾਹਰ ਕੱਢਿਆ ਜਿਨ੍ਹਾਂ ਦੀ ਹਾਲਤ ਬਹੁਤ ਜ਼ਿਆਦਾ ਗੰਭੀਰ ਸੀਗਾ ਗੰਭੀਰ ਸੀ ਤੇ ਐਂਬੂਲੈਂਸ ਬਹੁਤ ਲੇਟ ਆਈ ਹੈ ਜਿਸ ਕਾਰਨ ਜਲਦੀ ਆਪ ਉਹ ਆਪਣੇ ਨਿੱਜੀ ਵਾਹਨਾਂ 'ਚ ਇੱਥੋਂ ਤਿੰਨ ਗੱਡੀਆਂ 'ਚ ਉਹਨਾਂ ਨੂੰ ਅਲੱਗ-ਅਲੱਗ ਲੈ ਕੇ ਗਏ ਨੇ ਉਸ ਸਮੇਂ ਮਾਤਾ ਜੀ ਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਸੀ ਤੇ ਬਾਕੀ ਥੋੜਾ ਜਿਹਾ ਬੋਲਦੇ ਸੀਗੇ ਚਾਚਾ ਤੇ ਚਾਚੀ ਕਿੰਨਾ ਕੁ ਨੁਕਸਾਨ ਲੱਗਦਾ ਜੀ ਤੇ ਕਿ ਕਿੰਨੇ ਕੁ ਬੰਦੇ ਇਸਲੇ ਵਿੱਚ ਸੀ ਜੀ ਨੁਕਸਾਨ ਤਾਂ ਜੀ ਇੱਕ ਤਾਂ ਗੱਡੀ ਖੜੀ ਹੈ ਨਵੀਂ ਗੱਡੀ ਹੈ ਜੀ ਲਗ ਇੱਕ ਮੋਟਰਸਾਈਕਲ ਆ ਬੋਲਡ ਲਗਭਗ 6-7 ਲੱਖ ਰੁਪਏ ਦੀ ਗੱਡੀ ਆ 2.5 ਲੱਖ ਰੁਪਏ ਦਾ ਅੱਜਕੱਲ ਬੋਲਡ ਆਉਂਦਾ ਜੀ ਉਹ ਤਾਂ ਚਲੋ ਵਹੀਕਲਾਂ ਦਾ ਨੁਕਸਾਨ ਆ ਜਿਹੜਾ ਜਾਨੀ ਨੁਕਸਾਨ ਆ ਜਿਹੜਾ ਸਾਨੂੰ ਪਤਾ ਲੱਗਿਆ ਡਾਕਟਰਾਂ ਨਾਲ ਉਧਰ ਰਾਤ ਦੇ ਚ ਮੁੰਡੇ ਸਾਡੇ ਗਏ ਸੀ ਲੈ ਕੇ ਵੀ ਮਾਤਾ ਜੀ ਦੀ ਜਿਹੜੀ ਰਾਤ ਹੀ ਮਾਤਾ ਜੀ ਸਵਰਗਵਾਸ ਹੋ ਗਏ ਨੇ ਤੇ ਚਾਚਾ ਜੀ ਤੇ ਚਾਚੀ ਜੀ ਨੂੰ ਅਮਰੀਕ ਸਿੰਘ ਨੂੰ ਤੇ ਚਾਚੀ ਹਰਜਿੰਦਰ ਕੌਰ ਨੂੰ ਚੰਡੀਗੜ੍ਹ ਜਿਹੜਾ ਪੀਜੀਆ ਰੈਫਰ ਕਰ ਦਿੱਤਾ ਸੀਗਾ ਅਮਰੀਕ ਸਿੰਘ ਦੀ ਕਿੰਨੀ ਕੋ ਉਮਰ ਹੈ ਜੀ ਉਹਨਾਂ ਦੀ ਅਮਰੀਕ ਸਿੰਘ ਦੀ ਉਮਰ ਲਗਭਗ 55 ਤੋਂ 60 ਸਾਲ ਦੇ ਵਿੱਚ ਹੈ ਜੀ ਤੇ ਉਹਨਾਂ ਦੀ ਮਿਸਜਦੀਨ ਉਹਨਾਂ ਦੀ ਉਮਰ ਵੀ 55 53 ਸਾਲ ਹੈ ਜੀ ਹ ਪ੍ਰਸ਼ਾਸਨ ਦੇ ਅਧਿਕਾਰੀ ਰਾਤ ਤੋਂ ਲੈ ਕੇ ਹੁਣ ਤੱਕ ਕੋਈ ਨਹੀਂ ਪਹੁੰਚਿਆ ਕਿਵੇਂ ਦੇਖਦੇ ਚੀਜ਼ ਇਹ ਉਧਰੋਂ ਰਾਬਤੇ ਨਾਲ ਜੇ ਕੋਈ ਪ੍ਰਸ਼ਾਸਨ ਨਾਲ ਰਾਬਤਾ ਹੋਇਆ ਜੀ ਜਾਂ ਕਿਸੇ ਨੇ ਫੋਨ ਵਗੈਰਾ ਕੀਤਾ ਤਾਂ ਸ਼ਾਇਦ ਮੈਨੂੰ ਉਹਨਾਂ ਉਹਦੇ ਬਾਰੇ ਜਾਣਕਾਰੀ ਨਹੀਂ ਹੈਗੀ ਵੀ ਪ੍ਰਸ਼ਾਸਨ ਪਹੁੰਚਿਆ ਜਾਂ ਨਾ ਪਹੁੰਚਿਆ ਬਸ ਇਹ ਸਾਡੇ ਜੁम्मेवार ਵਿਅਕਤੀ ਤੇ ਇੱਥੇ ਮੁੰਡੇ ਸਾਰੇ ਆਏ ਹੋਏ ਤੇ ਕਿ ਉਹਨਾਂ ਨੇ ਫੋਨ ਵਗੈਰਾ ਕੀਤੇ ਨੇ ਐਂਬੂਲੈਂਸ ਜੀ ਆ ਗਈ ਸੀ ਥੋੜਾ ਜਿਹਾ 10 ਮਿੰਟ ਲੇਟ ਆਈ ਹੈਗੀ ਉਸ ਤੋਂ ਪਹਿਲਾਂ ਆਪਾਂ ਨੂੰ ਹੁੰਦਾ ਹੀ ਆ ਵੀ ਜਲਦੀ ਮੁੱਢਲੀ ਸਹਾਇਤਾ ਦੇਣ ਵਾਸਤੇ ਆਪਾਂ ਨੇੜੇ ਦੇ ਹਸਪਤਾਲ ਚਲੇ ਜਾਈਏ ਸੰਗਰੂਰ ਲੈ ਗਏ ਸੰਗਰੂਰ ਤੋਂ ਸੀਟੀ ਸਕੈਨ ਕਰਕੇ ਇਹ ਤੋਂ ਪਤਾ ਲੱਗਿਆ ਵੀ ਜਿਹੜੀ ਦੋਨਾਂ ਜਿਹਿਆਂ ਦੇ ਟੂ ਹਿੱਦੇ ਵਿੱਚ ਕਾਫੀ ਜ਼ਿਆਦਾ ਸੱਟ ਆ ਗਈ ਤੇ ਉਸ ਕਾਰਨ ਉਹਨਾਂ ਨੂੰ ਚੰਡੀਗੜ੍ਹ ਰੈਫਰ ਕਰਤਾ ਸੀ ਰਾਤ ਜੀ ਕਿਵੇਂ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਜੀ ਪ੍ਰਸ਼ਾਸਨ ਤੋਂ ਆ ਜੀ ਮੰਗ ਕਰਦੇ ਆ ਵੀ ਦੇਖੋ ਕੋਈ ਇਹ ਪੁਰਾਣਾ ਮਕਾਨ ਨਹੀਂ ਹੈਗਾ ਬਹੁਤਾ ਪੁਰਾਣਾ ਸਾਡੇ ਬਜ਼ੁਰਗ ਵੀ ਦਾਦ ਦੇ ਨੇ ਵੀ ਪਿੱਛੇ ਜੀ ਇਹਦਾ ਜਿਹੜਾ ਸੱਤ ਬਦਲੀ ਸੀ ਪਹਿਲਾਂ ਇਹ ਸਤੀਰਾਂ ਵਗੈਰਾ ਜਿੰਨੇ ਪੁਰਾਣੇ ਸੱਤਾ ਹੁੰਦੀਆਂ ਸੀ ਵੀ ਇਹਨਾਂ ਦਾ ਜਿਹੜਾ ਵੀ ਮਾਲੀ ਨੁਕਸਾਨ ਹੋਇਆ ਜਿਹੜਾ ਜਾਨੀ ਨੁਕਸਾਨ ਹੋ ਗਿਆ ਉਹਦੀ ਪਰਪਹਾਈ ਤਾਂ ਕਿਸੇ ਤੋਂ ਹੁੰਦੀ ਨਹੀਂ ਜੀ ਚਾਹੇ ਆਪਾਂ ਰਪਈਆਂ ਨਾਲ ਤਾਂ ਕੋਈ ਪਰਪਹਾਈ ਕਰ ਨਹੀਂ ਸਕਦਾ ਜਿਹੜਾ ਵੀ ਕੋਈ ਮਾਲੀ ਨੁਕਸਾਨ ਹੋਇਆ ਜਾਂ ਕੋਈ ਉਹਨਾਂ ਦਾ ਇਲਾਜ ਵਗੈਰਾ ਦਾ ਉਹ ਪ੍ਰਸ਼ਾਸਨ ਜਾਂ ਪੰਜਾਬ ਸਰਕਾਰ ਉਹ ਆਪਦੇ ਸਿਰ ਤੇ ਲਵੇ ਜੀ ਕੀ ਨਾਮ ਹੈ ਜੀ ਮੈਂ ਰਗਵੀਰ ਸਿੰਘ ਨੰਬਰਦਾਰ ਜੀ ਪਿੰਡ ਘਰਾਚੋਂ ਰਾਤ ਕੀ ਘਟਨਾ ਵੀ ਕੀ ਗੱਲ ਹੈ ਰਾਤ ਤਕਰੀਬਨ 8:30 ਵਜੇ ਜੀ ਇਹ ਪਰਿਵਾਰ ਅੰਦਰ ਬੈਠਾ ਸੀ ਆਪਦੇ ਰੂਮ 'ਚ ਇੱਕਦਮ ਪਤਾ ਨਹੀਂ ਕਿ ਹੋ ਗਿਆ ਸਾਰਾ ਮਕਾਨ ਡਿੱਗ ਗਿਆ ਜਿਨ੍ਹਾਂ ਨੂੰ ਨਾ ਕਾਫੀ ਨੁਕਸਾਨ ਹੋ ਗਿਆ ਗੱਡੀ ਸਾਰੀ ਟੁੱਟ ਗਈ ਜੀ ਇੱਕ ਮਾਤਾ ਦੀ ਡੈਥ ਹੋ ਗਈ ਜੀ ਦੋ ਦੋਏ ਜੀ ਆਪ ਵਰਿਕ ਸਿੰਘ ਤੇ ਉਹਦੀ ਮੈਸੇਜ ਪੀਜੀਆਈ ਚ ਦਾਖਲ ਨੇ ਉਹ ਵੀ ਸੀਰੀਅਸ ਨੇ ਜੀ ਐਸੀ ਪ੍ਰਸ਼ਾਸਨ ਨੂੰ ਅਪੀਲ ਕਰਦੇ ਆਂ ਕਿ ਬੰਨ ਦਾ ਮੁਆਵਜ਼ਾ ਦਿੱਤਾ ਜਾਵੇ ਆ ਕੇ ਪ੍ਰਸ਼ਾਸਨ ਅਧਿਕਾਰੀ ਇਹਦਾ ਮੌਕਾ ਦੇਖਣ ਜੀ ਆ ਤੁਸੀਂ ਮੌਜੂਦਾ ਨੰਬਰਦਾਰੋਂ ਪ੍ਰਸ਼ਾਸਨ ਦਾ ਅਧਿਕਾਰੀ ਹਾਲੇ ਤੱਕ ਤਕਨ ਰਾਤ ਦੀ ਘਟਨਾ ਹੈ ਤਕਰੀਬ ਸਵੇਰ ਦੇ 9 7 8 ਵਜਰੇ ਨੇ ਹਾਂ ਜੀ ਹਾਂ ਹੁਣ ਤੱਕ ਨਹੀਂ ਆਇਆ ਕਿਵੇਂ ਦੇਖਦੇ ਚੀਜ਼ਾਂ ਨੂੰ ਨਾ ਹੁਣ ਤੱਕ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਆਇਆ ਜੀ ਇਨਫਾਰਮੇਸ਼ਨ ਦਿੱਤੀ ਹੋਈ ਹੈ ਵੈਸੇ ਆ ਜਾਣਗੇ ਜੀ ਥੋੜਾ ਲੇਟ ਤੁਹਾਨੂੰ ਲੱਗਦਾ ਵੀ ਪ੍ਰਸ਼ਾਸਨ ਦੀ ਵੱਡੀ ਨਲਾਕੀ ਹੈ ਜੀ ਇਹ ਚੀਜ਼ ਚ ਹਾਂਜੀ ਆਉਣਾ ਚਾਹੀਦਾ ਸੀ ਜਦੋਂ ਰਾਤ ਨੂੰ ਪਤਾ ਲੱਗਿਆ ਜੀ ਕਿਉਂ ਮੋਰਚਰੀ ਚ ਵੀ ਪਤਾ ਲੱਗ ਜਾਂਦਾ ਜੀ ਉਸ ਤੋਂ ਇਹਨਾਂ ਨੂੰ ਆਉਣਾ ਚਾਹੀਦਾ ਸੀ ਕਿਵੇਂ ਦੇਖਦੇ ਹੋ ਘਟਨਾ ਤੋਂ ਤੁਹਾਨੂੰ ਕਿਵੇਂ ਲੱਗਦਾ ਜੀ ਕੀ ਵਜ੍ਹਾ ਰਹੀ ਹੈ ਕੀ ਕਾਰਨ ਕੀ ਹੋ ਸਕਦਾ ਇਨਸੀਡੈਂਟ ਜੀ ਜਿਵੇਂ ਅਚਾਨਕ ਐਕਸੀਡੈਂਟ ਕਹਿ ਦੋ ਇੱਕ ਤਰ੍ਹਾਂ ਦਾ ਐਕਸੀਡੈਂਟ ਹੀ ਹੋਇਆ ਜੀ ਇਹ ਪਹਿਲੀ ਵਾਰ ਹੋਇਆ ਜੀ ਮੈਨੂੰ ਲੱਗਦਾ ਸਾਡੀ ਸੁਰਤ ਚ ਤੱਕ ਤੇ ਹੋਈ ਨਹੀਂ ਇਸਦਾ ਵੱਡਾ ਹਾਦਸਾ ਵਾਪਰਿਆ ਇੱਕ ਪਰਿਵਾਰ ਘਰ ਦੇ ਵਿੱਚ ਸੁੱਤਾ ਪਿਆ ਸੀ ਪਰ ਉਹ ਸੁੱਤਾ ਰਹਿ ਜਾਏਗਾ ਇਸ ਦਾ ਕਿਸੇ ਨੇ ਅੰਦਾਜ਼ਾ ਨਹੀਂ ਲਗਾਇਆ ਹੋਣਾ ਦਰਅਸਲ ਭਵਾਨੀਗੜ ਦੇ ਪਿੰਡ ਕਰਾਚੋ ਤੋਂ ਹੀ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਕੀ ਰਾਤ 8:30 ਵਜੇ ਦੇ ਕਰੀਬ ਇੱਕ ਮਕਾਨ ਦੀ ਛੱਤ ਡਿੱਗ ਜਾਂਦੀ ਹੈ ਤੇ ਇਸ ਦਰਮਿਆਨ ਪਰਿਵਾਰ ਦੇ ਇੱਕ ਜੀਜੀ ਮੌਤ ਹੋ ਜਾਂਦੀ ਹੈ ਦਰਅਸਲ ਅਮਰੀਕ ਸਿੰਘ ਜਿਹੜਾ ਕਿ 30 ਸਾਲ ਪੁਰਾਣੀ ਘਰ ਦੇ ਵਿੱਚ ਰਹਿ ਰਿਹਾ ਸੀ ਅਚਾਨਕ ਉਸਦੀ ਛੱਤ ਡਿੱਗ ਗਈ ਜਿਸ ਤੋਂ ਬਾਅਦ ਪਰਿਵਾਰਿਕ ਮੈਂਬਰ ਉਸ ਦੇ ਹੇਠਾਂ ਆ ਜਾਂਦੇ ਨੇ ਤਾਂ ਪਿੰਡ ਵਾਸੀਆਂ ਦੇ ਵੱਲੋਂ ਜੋ ਹੈ ਪੁਲਿਸ ਦੀ ਮਦਦ ਦੇ ਨਾਲ ਜ਼ਖਮੇ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਜਾਂਦਾ ਹੈ ਤੇ ਇਸ ਦਰਮਿਆਨ ਇੱਕ ਔਰਤ ਦੀ ਮੌਤ ਹੋ ਜਾਂਦੀ ਹੈ ਤਾਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਇੱਕ ਘਰ ਦੀ ਛੱਤ ਤਕਰੀਬਨ 30 ਸਾਲ ਪੁਰਾਣੀ ਸੀ ਤੇ ਇਸ ਜਗ੍ਹਾ ਦੇ ਉੱਤੇ ਉਹਨਾਂ ਦੇ ਵਾਹਨ ਅਤੇ ਭਾਰੀ ਸਮਾਨ ਵੀ ਪਿਆ ਸੀ ਅਤੇ ਜਿਨ੍ਹਾਂ ਦੀ ਮੌਤ ਹੋਈ ਹੈ ਉਹ ਔਰਤ ਪੁਰਾਣੇ ਕਮਰੇ ਦੇ ਵਿੱਚ ਰਹਿੰਦੀ ਸੀ ਤਾਂ ਪ੍ਰਸ਼ਾਸਨ ਤੋਂ ਪਿੰਡ ਵਾਸੀਆਂ ਦੇ ਵੱਲੋਂ ਅਪੀਲ ਕੀਤੀ ਗਈ ਹੈ ਕਿ ਪਰਿਵਾਰ ਦੀ مالی ਮਦਦ ਕੀਤੀ ਜਾਵੇ ਤਾਂ ਇਸ ਵੇਲੇ ਕੀ ਮਾਹੌਲ ਬਣਿਆ ਪਿਆ ਉਹ ਘਰ ਦੀਆਂ ਛੱਤ ਤੋਂ ਨੂੰ ਦਿਖਾ ਰਹੇ ਹਾਂ ਜਿਹੜੀ ਕਿ ਟੁੱਟੀ ਆ ਤੇ ਕਹਿਰ ਬਣੀ ਆ ਤੇ ਇੱਕ ਔਰਤ ਦੀ ਜਾਨ ਇਸ ਘਰ ਦੀ ਛੱਤ ਦੇ ਵੱਲੋਂ ਲੈ ਲਈ ਗਈ ਆ ਹਾਲਾਂਕਿ ਜ਼ਖਮੀ ਵੀ ਨੇ ਪੁੱਤਰ ਅਤੇ ਨੂੰ ਜਿਨ੍ਹਾਂ ਨੂੰ ਪੀਜੀਆਈ ਚੰਡੀਗੜ੍ਹ ਵਿਖੇ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ ਬੇਹੱਦ ਮੰਦ ਭਾਗੀ ਖਬਰ ਆ ਰਹੀ ਹੈ ਕਿ ਘਰ ਦੇ ਵਿੱਚ ਸੋਨਾ ਵੀ ਮਹਿੰਗਾ ਪੈ ਗਿਆ ਇਸ ਪਰਿਵਾਰ ਨੂੰ ਕਿ ਘਰ ਦੀ ਛੱਤ ਅਚਾਨਕ ਡਿੱਗ ਗਈ ਤੇ ਇਸ ਦਰਮਿਆਨ ਇੱਕ ਔਰਤ ਦੀ ਮੌਤ ਹੋ ਗਈ ਹਾਲਾਂਕਿ ਉਸਦੇ ਨੂੰਹ ਅਤੇ ਪੁੱਤਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਜੀ ਮੇਰਾ ਨਾਮ ਤਾਂ ਚਰਨਜੀਤ ਹੈ ਜੀ ਪਿੰਡ ਕੀ ਹੈ ਜੀ ਖਰਕ ਕੀ ਘਟਨਾ ਹੋਈ ਜੀ ਰਾਤ ਨੂੰ ਘਟਣਾ ਜੀ ਇਹ ਮੈਂ 8 ਵਜੇ ਦੁਕਾਨ ਬੰਦ ਕਰਕੇ ਗਈਆਂ ਉਦੋਂ ਸਹੀ ਸਲਾਮਤ ਠੀਕ ਠਾਕ ਬੈਠੇ ਤੇ ਉਹ ਦੁਬਾਰਾ ਮੈਨੂੰ 8:30 ਵਜੇ ਕੋਈ ਬੁਲਾ ਕੇ ਲਿਆਈਏਗੀ ਵੀ ਉਹਨਾਂ ਦੀ ਛੱਤ ਟਿੱਕੀ ਜਦੋਂ ਮੈਂ ਆਈਂਗੀ ਉਦੋਂ ਇਹ ਬਾਹਰ ਕੱਢ ਲੈ ਤੇਰੀ ਮੈਂ ਨਾਲ ਗਈਆਂਗੀ ਬੇਬੇ ਹਸਪਤਾਲ 'ਚ ਜਾ ਕੇ ਪੂਰੀ ਹੋ ਗਈ ਜੀ ਇਹ ਚੰਡੀਗੜ੍ਹ ਲੈ ਗਈ ਇਹਨਾਂ ਨੂੰ ਠੀਕ ਹੈ ਕਿਵੇਂ ਕਰ ਪ੍ਰਾਣਾ ਸੀ ਜਿਆਦਾ ਕਿ ਨਾ ਜ਼ਿਆਦਾ ਕੋਈ ਪ੍ਰਾਣਾ ਨਹੀਂ ਇਹ ਸਭ ਠੀਕ ਹੈ ਤੁਨਕੇ ਮੈਨੂੰ ਲੱਗਦੇ ਵੀ ਛੱਤ ਕਿਉਂ ਗਿਰੀ ਜੀ ਕੋਈ ਵਜ੍ਹਾ ਲੱਗਦੀ ਹੁੰਦੀ ਸਰਤ ਤਾਂ ਜੀ ਹੋਣਾ ਮੈਂ ਤਾਂ ਮੈਨੂੰ ਵੀ ਇੰਤਾਜਾ ਕੋਈ ਪੁਰਾਣੀ ਹੋਣਾ ਨਹੀਂ ਨਾ ਨਾ ਇੰਨੀ ਪੁਰਾਣੀ ਨਹੀਂ ਹੈਗੀ ਤੇ ਛੱਤ ਹੈ ਛੱਤ ਤਾਂ ਦਿਖੇ ਰਹੀ ਜੇ ਲੱਕੜਾਂ ਜਿਵੇਂ ਬਾਲੇ ਹੁੰਦੇ ਨੇ ਜਿਵੇਂ ਉਸ ਨੂੰ ਇਹ ਤਾਂ ਜੀ ਕੋਸ ਨਹੀਂ ਗਏ ਸਕਦੇ ਵੀ ਦੇਖੋ ਤੁਹਾਨੂੰ ਮੌਕੇ ਦੇ ਪਤਾ ਲੱਗਿਆ ਵੀ ਹਾਂ ਥੱਲੇ ਕੌਣ ਕੌਣ ਮੌਕੇ ਦੀ ਕਿੰਨੇ ਕ ਜਾਨੇ ਬੈਠੇ ਸੀ ਇਹ ਤਿੰਨੇ ਮੈਂਬਰ ਨੇ ਜੀ ਬੱਚੇ ਤਾਂ ਇਹਨਾਂ ਦੇ ਗਏ ਹੋਏ ਨੇ ਗਏ ਮਾਤਾ ਤੇ ਦੋਏ ਜੀ ਇਹ ਆਪ ਤੇ ਇਹਨੂੰ ਕੁੜੀ ਦਾ ਫੋਨ ਆਇਆ ਹੋਇਆ ਸੀ ਦੱਸਿਆ ਉਹਨੇ ਰਾਤ ਸਾਨੂੰ ਜਦ ਹੋਸਚ ਤੇ ਵੀ ਮੈਨੂੰ ਫੋਨ ਆ ਰਿਹਾ ਤੇ ਫੋਨ ਆਉਂਦੇ ਉਹਨੇ ਮੈਨੂੰ ਐ ਲੱਗਿਆ ਵੀ ਪੱਖਾ ਘੁੰਮੀ ਜਾਂਦਾ ਹੈਗਾ ਉਹ ਆਪਰੇ ਘਰ ਵਾਲੇ ਨੂੰ ਦੱਸਿਆ ਕਿ ਨਹੀਂ ਜੇ ਆਪਣਾ ਪੱਖਾ ਘੁੰਮਦਾ ਬਸ ਐ ਐਨੀ ਗੱਲ ਕਹਿੰਦੇ ਛੱਤ ਡਿੱਗ ਪਈ ਥੱਲੇ ਕਿੰਨੇ ਕ ਸਮਾਨ ਥੱਲੇ ਦਬ ਗਿਆ ਵਗੈਰਾ ਜੀ ਹਾਂ ਤਾਂ ਜੀ ਦੇਖ ਲਓ ਤੁਸੀਂ ਬਹੁਤ ਪਿਆ ਅੰ ਗੱਡੀ ਫੁੱਟਗੀ ਦੀ ਕਪੜੇ ਸਿਉਣਾ ਦੀ ਮਸ਼ੀਨ ਬਾਕੀ ਸਾਰਾ ਸਮਾਨ ਉਰੀ ਰੱਖ ਜਨੇ ਸਭ ਕੁਝ ਹੈ ਜੀ ਅੰਦਰ ਪੇਟੀ ਭਰੀ ਪਈਏ ਸਮਾਨ ਦੀ ਸਭ ਕੁਝੇ ਖਰਾਬ ਹੋ ਗਿਆ ਠੀਕ ਲਗਤ ਵੀ ਲੱਖ ਰੁਪਏ ਦਾ ਨੁਕਸਾਨ ਹੈ ਜੀ ਬਹੁਤ ਜ਼ਿਆਦਾ ਹੈ ਜੀ ਲੱਖਾਂ ਨਾਲ ਤਾਂ ਕਿੱਥੇ ਸਰਦੇ ਪ੍ਰਸ਼ਾਸਨ ਦੀ ਟੀਮ ਕੋਈ ਰਾਤ ਮੌਕੇ ਦੀ ਪਹੁੰਚੇ ਜੀ ਪੁਲਿਸ ਅਧਿਕਾਰੀ ਜਾਂ ਹੋਰ ਕੋਈ ਮੁਲਾਜ਼ਮ ਅਸੀਂ ਤਾਂ ਜੀ ਲੈ ਕੇ ਵਾਗੇ ਤੇ ਉਦੇ ਸਾਨੂੰ ਕੋਈ ਪਤਾ ਨਹੀਂ ਹੈਗਾ ਕਿ ਮੈਂ ਤਾਂ 11 ਵਜੇ ਮੋੜੀ ਨੀ ਇੱਥੋਂ ਠੀਕ ਬਾਪੂ ਜੀ ਨਾਮ ਤੁਹਾਡਾ ਨਾਮ ਹਰਜੀਤ ਸਿੰਘ ਤੇ ਪਿੰਡ ਪਿੰਡ ਘਰਾਚੋਂ ਹਾਂ ਬਾਪੂ ਜੀ ਕੀ ਘਟਨਾ ਹੈ ਕਟਨਾ ਅਚਾਨਕ ਮਾਲਕਮ ਹੋਇਆ ਹੈ ਹਾਂ ਕੀ ਛੱਤ ਦੀ ਛੱਤਗਰੀ ਦੀ ਕਿਲਖ ਸਾਰੀ ਕਿੰਨੇ ਕ ਖਾਨ ਸੀਗੇ ਜੀ ਇਹ ਖਾਨੇ ਜੀ 8 ਹੁੰਨੇ ਕਿੰਨੇ ਸਾਲ ਹੋ ਗਏ ਨੂੰ ਬਣਾਈ ਗਈ ਇਹਨੂੰ 30 ਸਾਲ ਹੋ ਗਏ ਹਾਂ ਤੇ ਕਿਵੇਂ ਕਟਣਾ ਹੋਈ ਰਾਤ ਕਿਵੇਂ ਪਤਾ ਲੱਗਿਆ ਇਹ ਤਾਂ ਹੀ ਅੰਦਰ ਬਠੇ ਦੇ ਅਸੀਂ ਮਦਾ ਬਾਹਰ ਉਧਰ ਆਏ ਬਾਅਦ ਚ ਮੌਕੇ ਦੀ ਈਮੇਲ ਭੱਜ ਕੇ ਇਕੱਠੇ ਤੇ ਆ ਅੱਛਾ ਤਾਂ ਉਰੇ ਕੋਈ ਬੈਠੀ ਵਗੈਰੇ ਜੀ ਅੰਦਰ ਬਠੇ ਸੀ ਤਾਂ ਨਹੀਂ ਤਾਂ ਇਹ ਜਦਾ ਕਿਵੇਂ ਕਮਰਾ ਸੀਗਾ ਇਹ ਸਾਰਾ ਵੱਡਾ ਹਾਲ ਸੀ ਜੀ ਹਾਲ ਸੀ ਠੀਕ ਹੈ ਤਾਂ ਗੱਡੀ ਵੀ ਖੜੀ ਨਜ਼ਰ ਆ ਗਈ ਹਾਂ ਜੀ ਹਾਲ ਸੀ ਜੀ ਕਿੰਨੇ ਕ ਬੰਦੇ ਤੇ ਬੈਠੇ ਸੀ ਕਿੰਨੇ ਕ ਬੰਦੇ ਸੀ ਤਿੰਨੇ ਜੀ ਬੰਦੇ ਜੀ ਮੌਕੇ ਤੇ ਕੋ ਕੋਣ ਬੈਠੇ ਸੀ ਇੱਕ ਤਾਂ ਮਾਤਾ ਜੀ ਦੀ ਦੋ ਜੀ ਉਹ ਤੇ ਕੀ ਨਾਮ ਸੀ ਜੀ ਉਹਨਾਂ ਦੇ ਜਿਹੜੇ ਬੈਠੇ ਸੀ ਇੱਕ ਤਾਂ ਜਸ ਮੇਲ ਕੌਰ ਦੀ ਸੀ ਕੀ ਬਾਕੀ ਕੋਈ ਯੋਮ ਅਮਰੀਕ ਸਿੰਘ ਆ ਉਹਦਾ ਦੂ ਮੇਰਾ ਨਾਮ ਯਾਦੋਂ ਦਾ ਇੱਕ ਉਹਦੇ ਘਰ ਲਈ ਸੀ ਦਾ ਨਾਮ ਯਾਦੋਂ ਕਿੰਨੇ ਕ ਸੱਟਾਂ ਵੱਜੀਆਂ ਨੇ ਕਿੰਨੇ ਕ ਨੁਕਸਾਨ ਹੋਇਆ ਜੀ ਨੁਕਸਾਨ ਦਾ ਜੀ ਮਤਲਬ ਸੱਟਾਂ ਜਿਹੜੇ ਸੱਟਾਂ ਵੱਜੀਆਂ ਉਹ ਨੁਕਸਾਨ ਹੋ ਗਿਆ ਮੌਜਾਂ ਮੌਕੇ ਦੀ ਪੂਰੀ ਹੋ ਗਈ ਉੱਥੇ ਜਾ ਕੇ ਸੁਣੂਰ ਕਿੱਥੇ ਰੈਫ ਕਿਤੇ ਰੈਫ ਚੰਡੀਗੜ੍ਹ ਨੇ ਬਾਕੀ ਦੋ ਹਲੇ ਚੱਕੀ ਨਹੀਂ ਆ ਜੀ ਹਾਂ ਚੱਕੀ ਨਹੀਂ ਉਹ ਕਿੱਥੇ ਰੈਫ ਨੇ ਚੰਡੀਗੜ੍ਹ ਨੇ ਜੋ ਜੀ ਜੀ ਪੁਲਿਸ ਪ੍ਰਸ਼ਾਸਨ ਬੋਲੋ ਕੋਈ ਆਇਆ ਜੀ ਹਲੇ ਤੱਕ ਜੋ ਵੀ ਨਹੀਂ ਕੋਈ ਨਹੀਂ ਆਇਆ ਜੀ ਉਹ ਇਹ ਮਾਲਾ ਕਰਨ ਉੱਥੇ ਦੱਸਦੇ ਤੇ ਆਪਣੇ ਸਰਪੰਚਾਂ ਕੋਲੇ ਪਾਕੇਗਾ ਜਾਂ ਡੀਸੀ ਆਕੇ ਦੀ ਮੌਕੇ ਤੇ ਉਹਰੇ ਤਾਂ ਨਹੀਂ ਆਇਆਗੇ ਪੁਰੀ ਨਹੀਂ ਆਇਆ ਉੱਥੇ ਆ ਗਿਆ ਸੀ ਠੀਕ ਹੈ ਜੀ ਮੇਰਾ ਨਾਮ ਹਰਜਿੰਦਰ ਸਿੰਘ ਘਰਾਚੋ ਪਿੰਡ ਕੀ ਘਟਨਾ ਹੋਈ ਜੀ ਰਾਤ ਇਹ ਘਟਨਾ ਰਾਤ 5:30 ਵਜੇ ਦੀ ਘਟਨਾ ਜੀ ਪਿੰਡ ਕਰਾਚੋਂ ਦੇ ਵਿੱਚ ਚਾਂਦਪੱਤੀ ਦੇ ਵਿੱਚ ਅਮਰੀਕ ਸਿੰਘ ਦੇ ਘਰ ਦੇ ਵਿੱਚ ਜੋ ਆਪਣੀ ਮਾਤਾ ਦੇ ਕੋਲ ਬੈਠੇ ਸੀਗੇ ਮਾਤਾ ਜੀ ਬਿਮਾਰ ਥੋੜਾ ਜਿਹਾ ਸਿਹਤ ਤੋਂ ਡਾਊਨ ਸੀ ਉਹਨਾਂ ਦਾ ਪਤਾ ਸਦਾ ਦਾ ਕਿ 8:30 ਵਜੇ ਅੰਦਰ ਬੈਠੇ ਸੀਗੇ ਤੇ ਰਾਤ ਨੂੰ ਚਾਣ ਚੱਕ ਇੱਕ ਬਾਲੇ ਦੀ ਸੱਤ ਪਾਈ ਹੋਈ ਸੀ ਜਿਹੜੀ ਗਾਡਰਾਂ ਸਮੇਤ ਸਾਰੀ ਦੀ ਸਾਰੀ ਸੱਤ ਉਹਨਾਂ ਦੇ ਉੱਪਰ ਡਿੱਗ ਗਈ ਤੇ ਜਿਸ ਦੇ ਵਿੱਚ ਮਾਤਾ ਜੀ ਅਤੇ ਸਾਡੀ ਚਾਚੀ ਜੀ ਹਰਜਿੰਦਰ ਕੌਰ ਤੇ ਚਾਚਾ ਜੀ ਅਮਰੀਕ ਸਿੰਘ ਤੇ ਤਿੰਨਾਂ ਦੇ ਉੱਪਰ ਸੱਤ ਡਿੱਗ ਗਈ ਜਿਨ੍ਹਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਜਿਨ੍ਹਾਂ ਨੂੰ ਰਾਤ ਤੱਕ ਅਸੀਂ ਇੱਕ ਘੰਟਾ ਖੱਜਲਖਵਾਰੀ ਕਰਕੇ ਬਹੁਤ ਪ੍ਰੇਸ਼ਾਨੀ ਨਾਲ ਕਾਫੀ ਜ਼ਿਆਦੇ ਲੋਕਾਂ ਨੇ ਇਸ ਦੇ ਮਲਬੇ ਦੇ ਵਿੱਚੋਂ ਬਾਹਰ ਕੱਢਿਆ ਜਿਨ੍ਹਾਂ ਦੀ ਹਾਲਤ ਬਹੁਤ ਜ਼ਿਆਦਾ ਗੰਭੀਰ ਸੀਗਾ ਗੰਭੀਰ ਸੀ ਤੇ ਐਂਬੂਲੈਂਸ ਬਹੁਤ ਲੇਟ ਆਈ ਹੈ ਜਿਸ ਕਾਰਨ ਜਲਦੀ ਆਪੋ ਆਪਣੇ ਨਿੱਜੀ ਵਾਹਨਾਂ 'ਚ ਇੱਥੋਂ ਤਿੰਨ ਗੱਡੀਆਂ 'ਚ ਉਹਨਾਂ ਨੂੰ ਅਲੱਗ-ਅਲੱਗ ਲੈ ਕੇ ਗਏ ਨੇ ਉਸ ਸਮੇਂ ਮਾਤਾ ਜੀ ਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਸੀ ਤੇ ਬਾਕੀ ਥੋੜਾ ਜਿਹਾ ਬੋਲਦੇ ਸੀਗੇ ਚਾਚਾ ਤੇ ਚਾਚੀ ਕਿੰਨਾ ਕੁ ਨੁਕਸਾਨ ਲੱਗਦਾ ਜੀ ਤੇ ਕਿ ਕਿੰਨੇ ਕੁ ਬੰਦੇ ਥੱਲੇ ਵਿੱਚ ਸੀ ਨੁਕਸਾਨ ਤਾਂ ਜੀ ਇੱਕ ਤਾਂ ਗੱਡੀ ਖੜੀ ਆ ਨਵੀਂ ਗੱਡੀ ਆ ਜੀ ਲੱਗ ਇੱਕ ਮੋਟਰਸਾਈਕਲ ਆ ਬੋਲਡ ਲਗਭਗ 6-7 ਲੱਖ ਰੁਪਏ ਦੀ ਗੱਡੀ ਆ 2-2.5 ਲੱਖ ਰੁਪਏ ਦਾ ਅੱਜਕੱਲ ਬੋਲਡ ਆਉਂਦਾ ਜੀ ਉਹ ਤਾਂ ਚਲੋ ਵਹੀਕਲਾਂ ਦਾ ਨੁਕਸਾਨ ਆ ਜਿਹੜਾ ਜਾਨੀ ਨੁਕਸਾਨ ਆ ਜਿਹੜਾ ਸਾਨੂੰ ਪਤਾ ਲੱਗਿਆ ਡਾਕਟਰਾਂ ਨਾਲ ਉਧਰ ਰਾਤ ਦੇ ਚ ਮੁੰਡੇ ਸਾਡੇ ਗਏ ਸੀ ਲੈ ਕੇ ਵੀ ਮਾਤਾ ਜੀ ਦੀ ਜਿਹੜੀ ਰਾਤ ਹੀ ਮਾਤਾ ਜੀ ਸਵਰਗਵਾਸ ਹੋ ਗਏ ਨੇ ਤੇ ਚਾਚਾ ਜੀ ਤੇ ਚਾਚੀ ਜੀ ਨੂੰ ਅਮਰੀਕ ਸਿੰਘ ਨੂੰ ਤੇ ਚਾਚੀ ਹਰਜਿੰਦਰ ਕੌਰ ਨੂੰ ਚੰਡੀਗੜ੍ਹ ਜਿਹੜਾ ਪੀਜੀਆਈ ਰੈਫਰ ਕਰ ਦਿੱਤਾ ਸੀਗਾ ਤੇ ਅਮਰੀਕ ਸਿੰਘ ਦੀ ਕਿੰਨੀ ਕੋ ਉਮਰ ਹੈ ਜੀ ਉਹਨਾਂ ਦੀ ਅਮਰੀਕ ਸਿੰਘ ਦੀ ਉਮਰ ਲਗਭਗ 55 ਤੋਂ 60 ਸਾਲ ਦੇ ਵਿੱਚ ਹੈ ਜੀ ਤੇ ਉਹਨਾਂ ਦੀ ਮਿਸ ਜੀ ਦੀ ਉਹਨਾਂ ਦੀ ਉਮਰ ਵੀ 55 53 ਸਾਲ ਹੈ ਜੀ ਅ ਪ੍ਰਸ਼ਾਸਨ ਦਾ ਅਧਿਕਾਰੀ ਰਾਤ ਤੋਂ ਲੈ ਕੇ ਹੁਣ ਤੱਕ ਕੋਈ ਨਹੀਂ ਪਹੁੰਚਿਆ ਕਿਵੇਂ ਦੇਖਦੇ ਚੀਜ਼ ਇਹ ਉਧਰੋਂ ਰਾਬਤੇ ਨਾਲ ਜੇ ਕੋਈ ਪ੍ਰਸ਼ਾਸਨ ਨਾਲ رابطہ ਹੋਇਆ ਜਾਂ ਕਿਸੇ ਨੇ ਫੋਨ ਵਗੈਰਾ ਕੀਤਾ ਤਾਂ ਸ਼ਾਇਦ ਮੈਨੂੰ ਉਹਨਾਂ ਉਹਦੇ ਬਾਰੇ ਜਾਣਕਾਰੀ ਨਹੀਂ ਹੈਗੀ ਵੀ ਪ੍ਰਸ਼ਾਸਨ ਪਹੁੰਚਿਆ ਜਾਂ ਨਾ ਪਹੁੰਚਿਆ ਬਸੇ ਸਾਡੇ ਇਹ ਜ਼ਿੰਮੇਵਾਰ ਵਿਅਕਤੀ ਤੇ ਇੱਥੇ ਮੁੰਡੇ ਸਾਰੇ ਆਏ ਹੋਏ ਤੇ ਕਿ ਉਹਨਾਂ ਨੇ ਫੋਨ ਵਗੈਰਾ ਕੀਤੇ ਨੇ ਐਂਬੂਲੈਂਸ ਜੀ ਆ ਗਈ ਸੀ ਥੋੜਾ ਜਿਹਾ 10 ਮਿੰਟ ਲੇਟ ਆਈ ਹੈਗੀ ਉਸ ਤੋਂ ਪਹਿਲਾਂ ਆਪਾਂ ਨੂੰ ਹੁੰਦਾ ਹੀ ਆ ਵੀ ਜਲਦੀ ਮੁੱਢਲੀ ਸਹਾਇਤਾ ਦੇਣ ਵਾਸਤੇ ਆਪਾਂ ਨੇੜੇ ਦੇ ਹਸਪਤਾਲ ਚਲੇ ਜੀ ਸੰਗਰੂਰ ਲੈ ਗਏ ਸੰਗਰੂਰ ਤੋਂ ਸੀਟੀ ਸਕੈਨ ਕਰਤੇ ਤੇ ਪਤਾ ਲੱਗਿਆ ਵੀ ਜਿਹੜੀ ਦੋਨਾਂ ਜਿਹਿਆਂ ਦੇ ਟੂਹੀ ਦੇ ਵਿੱਚ ਕਾਫੀ ਜ਼ਿਆਦਾ ਸੱਟ ਆ ਗਈ ਤੇ ਉਸ ਕਾਰਨ ਉਹਨਾਂ ਨੂੰ ਚੰਡੀਗੜ੍ਹ ਰੈਫਰ ਕਰਤਾ ਸੀ ਰਾਤ ਜੀ ਕਿਵੇਂ ਮੰਗ ਕਰਦੇ ਪ੍ਰਸ਼ਾਸਨ ਤੋਂ ਜੀ ਪ੍ਰਸ਼ਾਸਨ ਤੋਂ ਜੀ ਮੰਗ ਕਰਦੇ ਵੀ ਦੇਖੋ ਕੋਈ ਇਹ ਪ੍ਰਾਣਾ ਮਕਾਨ ਨਹੀਂ ਹੈਗਾ ਬਹੁਤਾ ਪ੍ਰਾਣਾ ਸਾਡੇ ਬਜ਼ੁਰਗ ਵੀ ਦਾਅਦ ਦੇ ਨੇ ਵੀ ਪਿੱਛੇ ਜੀ ਇਹਦਾ ਜਿਹੜਾ ਸੱਤ ਬਦਲੀ ਸੀ ਪਹਿਲਾਂ ਇਹ ਸਤੀਰਾਂ ਵਗੈਰਾ ਜਿਵੇਂ ਪ੍ਰਾਣੇ ਸੱਤਾ ਹੁੰਦੀਆਂ ਸੀ ਵੀ ਇਹਨਾਂ ਦਾ ਜਿਹੜਾ ਵੀ ਮਾਦੀ ਨੁਕਸਾਨ ਹੋਇਆ ਜਿਹੜਾ ਜਾਨੀ ਨੁਕਸਾਨ ਹੋ ਗਿਆ ਉਹਦੀ ਪਰਪਾਈ ਤਾਂ ਕਿਸੇ ਤੋਂ ਹੁੰਦੀ ਨਹੀਂ ਜੀ ਚਾਹੇ ਆਪਾਂ ਰੁਪਈਆਂ ਨਾਲ ਤਾਂ ਕੋਈ ਪਰਪਾਈ ਕਰ ਨਹੀਂ ਸਕਦਾ ਜਿਹੜਾ ਵੀ ਕੋਈ ਮਾਦੀ ਨੁਕਸਾਨ ਹੋਇਆ ਜਾਂ ਕੋਈ ਉਹਨਾਂ ਦਾ ਇਲਾਜ ਵਗੈਰਾ ਦਾ ਉਹ ਪ੍ਰਸ਼ਾਸਨ ਜਾਂ ਪੰਜਾਬ ਸਰਕਾਰ ਉਹ ਆਪਦੇ ਸਿਰ ਤੇ ਲਵੇ ਜੀ ਕੀ ਨਾਮ ਹੈ ਜੀ ਮੈਂ ਰਗਵੀਰ ਸਿੰਘ ਨੰਬਰਦਾਰ ਜੀ ਪਿੰਡ ਕਰਾਚੋਂ ਰਾਤ ਕੀ ਘਟਣਾ ਸੀ ਕੀ ਗੱਲ ਹੈ ਰਾਤ ਤਕਰੀਬਨ 8:30 ਵਜੇ ਜੀ ਇਹ ਪਰਿਵਾਰ ਅੰਦਰ ਬੈਠਾ ਸੀ ਆਪਦੇ ਰੂਮ 'ਚ ਇੱਕਦਮ ਪਤਾ ਨਹੀਂ ਕੀ ਹੋ ਗਿਆ ਸਾਰਾ ਮਕਾਨ ਡਿੱਗ ਗਿਆ ਜਿਨ੍ਹਾਂ ਦਾ ਇਹਨਾਂ ਦਾ ਕਾਫੀ ਨੁਕਸਾਨ ਹੋ ਗਿਆ ਗੱਡੀ ਸਾਰੀ ਟੁੱਟ ਗਈ ਜੀ ਇੱਕ ਮਾਤਾ ਦੀ ਡੈਥ ਹੋ ਗਈ ਜੀ ਦੋ ਦੋਏ ਜੀ ਆਪ ਅਵਰੀਖ ਸਿੰਘ ਤੇ ਉਹਦੀ ਮੈਸੇਜ ਪੀਜੀਆਈ ਚ ਦਾਖਲ ਨੇ ਉਹ ਵੀ ਸੀਰੀਅਸ ਨੇ ਜੀ ਐਸੀ ਪ੍ਰਸ਼ਾਸਨ ਨੂੰ ਅਪੀਲ ਕਰਦੇ ਆਂ ਕਿ ਬੰਨ ਦਾ ਮੁਆਵਜ਼ਾ ਦਿੱਤਾ ਜਾਵੇ ਆ ਕੇ ਪ੍ਰਸ਼ਾਸਨ ਅਧਿਕਾਰੀ ਇਹਦਾ ਮੌਕਾ ਦੇਖਣ ਜੀ ਆ ਤੁਸੀਂ ਮੌਜੂਦਾ ਨੰਬਰਦਾਰੋਂ ਪ੍ਰਸ਼ਾਸਨ ਦਾ ਅਧਿਕਾਰੀ ਹਾਲੇ ਤੱਕ ਤਕਨ ਰਾਤ ਦੀ ਘਟਨਾ ਹੈ ਤਕਰੀਬ ਸਵੇਰ ਦੇ 9 7 8 ਵਜੇ ਰੇ ਨੇ ਹੁਣ ਤੱਕ ਨਹੀਂ ਆਇਆ ਕਿਵੇਂ ਦੇਖਦੇ ਚੀਜ਼ਾਂ ਨੂੰ ਨਾ ਹੁਣ ਤੱਕ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਆਇਆ ਜੀ ਇਨਫਾਰਮੇਸ਼ਨ ਦਿੱਤੀ ਹੋਈ ਐ ਵੈਸੇ ਆ ਜਾਣਗੇ ਜੀ ਥੋੜਾ ਲੇਟ ਤੁਹਾਨੂੰ ਲੱਗਦਾ ਵੀ ਪ੍ਰਸ਼ਾਸਨ ਦੀ ਵੱਡੀ ਨਾਲ ਲੈ ਕੇ ਜੀ ਇਹ ਚੀਜ਼ ਹਾਂਜੀ ਆਉਣਾ ਚਾਹੀਦਾ ਸੀ ਜਦੋਂ ਰਾਤ ਨੂੰ ਪਤਾ ਲੱਗਿਆ ਜੀ ਕਿਉਂ ਮੋਰਚਰੀ ਚ ਵੀ ਪਤਾ ਲੱਗ ਜਾਂਦਾ ਜੀ ਉਸ ਤੋਂ ਇਹਨਾਂ ਨੂੰ ਆਉਣਾ ਚਾਹੀਦਾ ਸੀ ਕਿਵੇਂ ਦੇਖਦੇ ਹੋ ਘਟਨਾ ਤੁਹਾਨੂੰ ਕਿਵੇਂ ਲੱਗਦਾ ਜੀ ਕੀ ਵਜ੍ਹਾ ਰਹੀ ਕੀ ਕਾਰਨ ਕੀ ਹੋ ਸਕਦਾ ਇਨਸੀਡੈਂਟ ਜੀ ਜਿਵੇਂ ਅਚਾਨਕ ਐਕਸੀਡੈਂਟ ਕਹਿ ਦੋ ਇੱਕ ਤਰ੍ਹਾਂ ਦਾ ਐਕਸੀਡੈਂਟ ਹੀ ਹੋਇਆ ਜੀ ਇਹ ਪਹਿਲੀ ਵਾਰ ਹੋਇਆ ਜੀ ਮੈਨੂੰ ਲੱਗਦਾ ਸਾਡੀ ਸੁਰਤ ਚ ਤੱਕ ਤੇ ਹੋਈ ਨਹੀਂ ਇਸ ਤਰ੍ਹਾਂ ਇੱਕ ਲੱਖ ਤੋਂ ਮਹਾਂ ਡਿੱਗ ਜੀ ਚੋਣ ਨਹੀਂ ਲੱਗਦਾ ਵੀ ਜੇ ਛੱਤ ਲੰਬੀ ਜਾਂ ਬਾਲੇ ਜਿਆਦਾ ਵੱਡੀ ਲੰਬੀ ਹੋਊ ਕਰ ਜਾਏ ਨਹੀਂ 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 ਇਹੋ ਜੀ ਕੋਈ ਵੱਡੀ ਗੱਲ ਨਹੀਂ ਹੈਗੀ ਜੀ ਉਹ ਵੱਡੀ ਗੱਲ ਨਹੀਂ ਜੀ ਕੋਈ ਡਬਲ ਆਫ ਪਾਏ ਹੋਏ ਸੀ ਗਾਡਰ 2 ਜੋੜ ਕੇ ਪਾਏ ਹੋਏ ਸੀ ਜੀ ਹਾਂ ਅਚਾਨਕ ਕੀ ਘਟਨਾ ਅਚਾਨਕ ਘਟਨਾ ਵਾਪਰੀ ਐਕਸੀਡੈਂਟ ਮੰਨੋ ਜੀ ਅਚਾਨਕ ਐਕਸੀਡੈਂਟ ਹੋ ਗਿਆ ਜੀ ਜਿਹੜਾ ਵੱਡਾ ਹਾਦਸਾ ਵਾਪਰਿਆ ਇੱਕ ਪਰਿਵਾਰ ਘਰ ਦੇ ਵਿੱਚ ਸੁੱਤਾ ਪਿਆ ਸੀ ਪਰ ਉਹ ਸੁੱਤਾ ਰਹਿ ਜਾਏਗਾ ਇਸ ਦਾ ਕਿਸੇ ਨੇ ਅੰਦਾਜ਼ਾ ਨਹੀਂ ਲਗਾਇਆ ਹੋਣਾ ਦਰਅਸਲ ਭਵਾਨੀਗੜ੍ਹ ਦੇ ਪਿੰਡ ਕਰਾਚੋ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਕੀ ਰਾਤ 8:30 ਵਜੇ ਦੇ ਕਰੀਬ ਇੱਕ ਮਕਾਨ ਦੀ ਛੱਤ ਡਿੱਗ ਜਾਂਦੀ ਹੈ ਤੇ ਇਸ ਦਰਮਿਆਨ ਪਰਿਵਾਰ ਦੇ ਇੱਕ ਜੀ ਦੀ ਮੌਤ ਹੋ ਜਾਂਦੀ ਹੈ ਦਰਅਸਲ ਅਮਰੀਕ ਸਿੰਘ ਜਿਹੜਾ ਕਿ 30 ਸਾਲ ਪੁਰਾਣੀ ਘਰ ਦੇ ਵਿੱਚ ਰਹਿ ਰਿਹਾ ਸੀ ਅਚਾਨਕ ਉਸਦੀ ਛੱਤ ਡਿੱਗ ਗਈ ਜਿਸ ਤੋਂ ਬਾਅਦ ਪਰਿਵਾਰਿਕ ਮੈਂਬਰ ਉਸ ਦੇ ਹੇਠਾਂ ਆ ਜਾਂਦੇ ਨੇ ਤਾਂ ਪਿੰਡ ਵਾਸੀਆਂ ਦੇ ਵੱਲੋਂ ਜੋ ਹੈ ਪੁਲਿਸ ਦੀ ਮਦਦ ਦੇ ਨਾਲ ਜ਼ਖਮੇ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਜਾਂਦਾ ਹੈ ਤੇ ਇਸ ਦਰਮਿਆਨ ਇੱਕ ਔਰਤ ਦੀ ਮੌਤ ਹੋ ਜਾਂਦੀ ਹੈ ਤਾਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਇੱਕ ਘਰ ਦੀ ਛੱਤ ਤਕਰੀਬਨ 30 ਸਾਲ ਪੁਰਾਣੀ ਸੀ ਤੇ ਇਸ ਜਗ੍ਹਾ ਦੇ ਉੱਤੇ ਉਨ੍ਹਾਂ ਦੇ ਵਾਹਨ ਅਤੇ ਭਾਰੀ ਸਮਾਨ ਵੀ ਪਿਆ ਸੀ ਅਤੇ ਜਿਨ੍ਹਾਂ ਦੀ ਮੌਤ ਹੋਈ ਹੈ ਉਹ ਔਰਤ ਪੁਰਾਣੇ ਕਮਰੇ ਦੇ ਵਿੱਚ ਰਹਿੰਦੀ ਸੀ ਤਾਂ ਪ੍ਰਸ਼ਾਸਨ ਤੋਂ ਪਿੰਡ ਵਾਸੀਆਂ ਦੇ ਵੱਲੋਂ ਅਪੀਲ ਕੀਤੀ ਗਈ ਹੈ ਕਿ ਪਰਿਵਾਰ ਦੀ ਮਾਲੀ ਮਦਦ ਕੀਤੀ ਜਾਵੇ ਤਾਂ ਇਸ ਵੇਲੇ ਕੀ ਮਾਹੌਲ ਬਣਿਆ ਪਿਆ ਉਹ ਘਰ ਦੀਆਂ ਛੱਤ ਤੋਂ ਨੂੰ ਦਿਖਾ ਰਹੇ ਆ ਜਿਹੜੀ ਕਿ ਟੁੱਟੀ ਹੈ ਤੇ ਕਹਿਰ ਬਣੀ ਹੈ ਤੇ ਇੱਕ ਔਰਤ ਦੀ ਜਾਨ ਇਸ ਘਰ ਦੀ ਛੱਤ ਦੇ ਵੱਲੋਂ ਲੈ ਲਈ ਗਈ ਹੈ ਹਾਲਾਂਕਿ ਜ਼ਖਮੀ ਵੀ ਨੇ ਪੁੱਤਰ ਅਤੇ ਨੂੰ ਜਿਨ੍ਹਾਂ ਨੂੰ ਪੀਜੀਆਈ ਚੰਡੀਗੜ੍ਹ ਵਿਖੇ ਇਲਾਜ ਲਈ ਭਰਤੀ ਕਰਵਾਇਆ ਗਿਆ ਬੇहद ਮੰਦ ਭਾਗੀ ਖਬਰ ਆ ਰਹੀ ਹੈ ਕਿ ਘਰ ਦੇ ਵਿੱਚ ਸੋਨਾ ਵੀ ਮਹਿੰਗਾ ਪੈ ਗਿਆ ਇਸ ਪਰਿਵਾਰ ਨੂੰ ਕਿ ਘਰ ਦੀ ਛੱਤ ਅਚਾਨਕ ਡਿੱਗ ਗਈ ਤੇ ਇਸ ਦਰਮਿਆਨ ਇੱਕ ਔਰਤ ਦੀ ਮੌਤ ਹੋ ਗਈ ਹਾਲਾਂਕਿ ਉਸ ਦੇ ਨੂੰਹ ਅਤੇ ਪੁੱਤਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਜੀ ਮੇਰਾ ਨਾਮ ਤਾਂ ਚਰਨਜੀਤ ਹੈ ਜੀ ਪਿੰਡ ਕੀ ਹੈ ਜੀ ਖਰਕਾ ਕੀ ਘਟਨਾ ਹੋਈ ਅਜੀ ਰਾਤ ਨੂੰ ਘਟਨਾ ਜੀ ਇਹ ਮੈਂ 8 ਵਜੇ ਦੁਕਾਨ ਬੰਦ ਕਰਕੇ ਗਈਆਂ ਉਦੋਂ ਸਹੀ ਸਲਾਮਤ ਠੀਕ ਠਾਕ ਬੈਠੇ ਤੇ ਉਸ ਤੋਂ ਬਾਅਦ ਮੈਨੂੰ 8:30 ਵਜੇ ਕੋਈ ਬੁਲਾ ਕੇ ਲਿਆਈਏਗੀ ਵੀ ਉਹਨਾਂ ਦੀ ਛੱਤ ਦੀ ਜਦੋਂ ਮੈਂ ਆਈਆਂਗੀ ਉਦੋਂ ਇਹ ਬਾਹਰ ਕੱਢ ਲੈਤੇ ਜੀ ਮੈਂ ਨਾਲ ਗਈਆਂਗੀ ਵੇ ਵਿਆਹ ਸੰਤਾ ਚ ਜਾ ਕੇ ਪੂਰੀ ਹੋ ਗਈ ਜੀ ਇਹ ਚੰਡੀਗੜ੍ਹ ਲੈ ਕੇ ਇਹਨਾਂ ਨੂੰ ਠੀਕ ਹੈ ਕਿਵੇਂ ਕਰ ਪੁਰਾਣਾ ਸੀ ਜਿਆਦਾ ਨਾ ਜ਼ਿਆਦਾ ਕੋਈ ਪੁਰਾਣਾ ਨਹੀਂ ਇਹ ਸਭ ਠੀਕ ਹੈ ਤੁਨਕੇ ਮੇ ਲੱਗਦੇ ਵੀ ਛੱਤ ਕਿਉਂ ਗਿਰੀ ਜੀ ਕੋਈ ਵਜ੍ਹਾ ਲੱਗਦੀ ਹੋਣੀ ਸਰਤ ਤਾਂ ਜੀ ਹੋਣਾ ਮੈਂ ਤਾਂ ਮੈਨੂੰ ਵੀ ਤਾਂ ਜਾ ਕੋਈ ਪੁਰਾਣੀ ਹੋਣਾ ਨਹੀਂ ਨਾ ਨਾ ਇੰਨੀ ਪੁਰਾਣੀ ਨਹੀਂ ਹੈਗੀ ਤੇ ਛੱਤ ਤੇ ਸੱਤ ਤਾਂ ਦਿਖੇ ਰਿਹਾ ਚਾ ਲੱਕੜਾਂ ਨੂੰ ਜਿਵੇਂ ਬਾਲੇ ਹੁੰਦੇ ਨੇ ਜਿਵੇਂ ਸੰਗਸੂਖ ਵਗੈਰਾ ਜਾਂ ਲੱਗੀ ਜਾਉ ਵਾ ਐਂ ਤਾਂ ਜੀ ਕੁਸ ਨਹੀਂ ਗਏ ਸਾਗਦੇ ਵੀ ਦੇਖ ਤੈਨੂੰ ਮੌਕੇ ਤੇ ਪਤਾ ਲੱਗਿਆ ਹਾਂ ਥੱਲੇ ਕੌਣ ਕੌਣ ਮੌਕੇ ਦੀ ਕਿੰਨੇ ਕ ਜਾਣੇ ਬੈਠੇ ਸੀ ਇਹ ਤਿੰਨੇ ਮੈਂਬਰ ਨੇ ਜੀ ਬੱਚੇ ਤਾਂ ਇਹਨਾਂ ਦੇ ਗਏ ਹੋਏ ਨੇ ਗਏ ਮਾਤਾ ਤੇ ਦੋਏ ਜੀ ਇਹ ਆਪ ਤੇ ਇਹਨੂੰ ਕੁੜੀ ਦਾ ਫੋਨ ਆਇਆ ਹੋਇਆ ਸੀ ਦੱਸਿਆ ਉਹਨੇ ਰਾਤ ਸਾਨੂੰ ਜਦ ਹੋਸ਼ ਚ ਟੀ ਵੀ ਮੈਨੂੰ ਫੋਨ ਆ ਰਿਹਾ ਤੇ ਫੋਨ ਆਉਂਦੇ ਉਹਨੇ ਮੈਨੂੰ ਐ ਲੱਗਿਆ ਵੀ ਪੱਖਾ ਘੁੰਮੀ ਜਾਂਦਾ ਹੈਗਾ ਉਹ ਆਪਰੇ ਘਰ ਵਾਲੇ ਨੂੰ ਦੱਸਿਆ ਕਿ ਨਹੀਂ ਜੇ ਆਪਣਾ ਪੱਖਾ ਘੁੰਮਦਾ ਬਸ ਐ ਐਨੀ ਗੱਲ ਕਹਿੰਦੇ ਛੱਤ ਡਿੱਗ ਪਈ ਥੱਲੇ ਕਿੰਨੇ ਕੁ ਸਮਾਨ ਥੱਲੇ ਦਬ ਗਿਆ ਵਗੈਰਾ ਜੀ ਹਾਂ ਤਾਂ ਜੀ ਦੇਖ ਲਓ ਤੁਸੀਂ ਬਹੁਤ ਪਿਆ ਅੰ ਗੱਡੀ ਫੁੱਟ ਗਈ ਜੀ ਕਪੜੇ ਸਿਉਣਾ ਦੀ ਮਸ਼ੀਨ ਵਾਕੀ ਸਾਰਾ ਸਮਾਨ ਉਰੀ ਰੱਖ ਜਣੀ ਮੋਟਰਸਾਈਕਲ ਬੋਲਟ ਹੀ ਹੁੰਦੀ ਸਭ ਕੁਝ ਹੈ ਜੀ ਅੰਦਰ ਪੇਟੀ ਭਰੀ ਪਈਏ ਸਮਾਨ ਦੀ ਸਭ ਕੁਝੇ ਖਰਾਬ ਹੋ ਗਈ ਠੀਕ ਲਗਤ ਵੀ ਲੱਖ ਰੁਪਏ ਦਾ ਨੁਕਸਾਨ ਹੈ ਜੀ ਬਹੁਤ ਜ਼ਿਆਦਾ ਹੈ ਜੀ ਲੱਖਾਂ ਨਾਲ ਤਾਂ ਕਿੱਥੇ ਸਰਦੇ ਪ੍ਰਸ਼ਾਸਨ ਦੀ ਟੀਮ ਕੋਈ ਰਾਤ ਮੌਖ ਦੀ ਪਹੁੰਚੇ ਜੀ ਪੁਲਿਸ ਅਧਿਕਾਰੀ ਜਾਂ ਹੋਰ ਕੋਈ ਮੁਲਾਜ਼ਮ ਅਸੀਂ ਤਾਂ ਜੀ ਲੈ ਕੇ ਵਾਗੇ ਤੇ ਉਰੇ ਸਾਨੂੰ ਕੋਈ ਪਤਾ ਨਹੀਂ ਹੈਗਾ ਕਿ ਮੈਂ ਤਾਂ 11 ਵਜੇ ਮੁੜੀ ਅਗੇ ਇੱਥੋਂ ਠੀਕ ਬਾਪੂ ਜੀ ਨਾਮ ਤੁਹਾਡਾ ਨਾਮ ਹਰਜੀਤ ਸਿੰਘ ਤੇ ਪਿੰਡ ਪਿੰਡ ਘਰਾਚੋਂ ਹਾਂ ਬਾਪੂ ਜੀ ਕੀ ਘਟਨਾ ਹੈ ਕਟਨਾ ਅਚਾਨਕ ਮਲਕਮ ਹੋਇਆ ਹੈ ਹਾਂ ਕੀ ਛੱਤ ਦੀ ਛੱਤ ਅਗਲੀ ਕੀ ਕਲਖਤ ਸਾਰੀ ਕਿੰਨੇ ਕ ਖਾਂਸੀ ਕੀ ਜੀ ਇਹ ਖਾਣੇ ਜੀ 8 ਹੁੰਨੇ ਕਿੰਨੇ ਸਾਲ ਹੋ ਗਏ ਨੂੰ ਬਣਾਈ ਰਹੀ ਇਹਨੂੰ 30 ਸਾਲ ਹੋ ਗਏ ਜੀ ਹਾਂ ਤੇ ਕਿਵੇਂ ਘਟਣਾ ਬਈ ਰਾਤ ਕਿਵੇਂ ਪਤਾ ਲੱਗਦਾ ਇਹ ਤਾਂ ਹੀ ਅੰਦਰ ਬਠੇ ਦੇ ਅਸੀਂ ਮਦਾ ਬਾਹਰ ਉਧਰ ਆਏ ਬਾਅਦ ਚ ਮੌਕੇ ਦੀ ਈਮੇਲ ਭੱਜ ਕੇ ਇਕੱਠੇ ਤੇ ਨਾਲ ਤਾਂ ਉਰੇ ਕੋਈ ਬੈਠੀ ਵਗੈਰੇ ਨਹੀਂ ਅੰਦਰ ਬਠੇ ਸੀ ਤਾਂ ਨਹੀਂ ਤਾਂ ਇਹ ਜਗ੍ਹਾ ਕਿਵੇਂ ਕਮਰਾ ਸੀਗਾ ਇਹ ਸਾਰਾ ਵੱਡਾ ਹਾਲ ਸੀ ਜੀ ਹਾਲ ਸੀ ਠੀਕ ਤਾਂ ਗੱਡੀ ਵੀ ਖੜੀ ਨਜ਼ਰ ਆ ਗਈ ਹਾਂਜੀ ਫਾਲਸੀ ਆ ਜੀ ਕਿੰਨੇ ਕ ਬੰਦੇ ਚ ਬੈਠੇ ਸੀ ਕਿੰਨੇ ਕ ਬੰਦੇ ਸੀ ਤਿੰਨੇ ਸੀ ਬੰਦੇ ਜੀ ਮੌਕੇ ਤੇ ਕੋ ਕੋਣ ਬੈਠੇ ਸੀ ਇੱਕ ਤਾਂ ਮਾਤਾ ਜੀ ਦੀ ਦੋ ਜੀ ਉਹ ਤੇ ਕੀ ਨਾਮ ਸੀ ਜੀ ਉਹਨਾਂ ਦੇ ਜਿਹੜੇ ਬੈਠੇ ਸੀ ਇੱਕ ਤਾਂ ਜਸਮੇਲ ਕੌਰ ਸੀ ਤੇ ਬਾਕੀ ਇਹ ਅਮਰੀਕ ਸਿੰਘ ਆ ਉਹਦਾ ਦੂ ਮੇਰਾ ਨਾਮ ਯਾਦ ਆਉਂਦਾ ਇੱਕ ਉਹਦੇ ਘਰ ਵਾਲੀ ਸੀ ਇਹਦਾ ਨਾਮ ਨਹੀਂ ਆਉਂਦਾ ਕਿੰਨੇ ਕ ਸੱਟਾ ਵੱਜਿਆ ਨੇ ਕਿੰਨੇ ਕ ਨੁਕਸਾਨ ਹੋ ਗਿਆ ਨੁਕਸਾਨ ਦਾ ਜੀ ਮਤਲਬ ਸੱਟਾਂ ਜਿਹੜੇ ਸੱਟਾਂ ਲੱਗੀਆਂ ਹੋਈ ਨੁਕਸਾਨ ਹੋ ਗਿਆ ਮੌਜਾਮੋਕਾ ਦੀ ਪੂਰੀ ਹੋ ਗਈ। ਉੱਥੇ ਜਾ ਕੇ ਸੰਗਰੂਰ। ਹਾਂ ਜੀ। ਉਹ ਕਿੱਥੇ ਰਹਿੰਦੇ ਕਿਤੇ? ਰੈਫਰ ਚੰਡੀਗੜ੍ਹ ਨੇ। ਬਾਕੀ ਦੋ ਹਲੇ ਚੱਕ ਨਹੀਂ ਲਈ। ਹਾਂ ਜਰਸੀ ਮੈਂ। ਉਹ ਕਿੱਥੇ ਰਹਿੰਦੇ? ਚੰਡੀਗੜ੍ਹ ਨੇ ਜੋ। ਜੀ ਜੀ। ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਆਇਆ ਜੀ ਹਲੇ ਤੱਕ ਜੋ ਵੀ ਪੂਰਾ ਨਹੀਂ ਕੋਈ ਨਹੀਂ ਆਇਆ। ਉਹਨੇ ਮਾਲਕਾ ਨੂੰ ਉੱਥੇ ਦੱਸ ਦਿੱਤੇ ਆਪਣੇ ਸਰਪੰਚਾਂ ਕੋਲੇ ਬਾਕੀ ਜੀਗਾ। ਡੀਸੀ ਆ ਗਏ ਦੀ ਮੌਕੇ ਤੇ। ਪੂਰੇ ਤਾਂ ਨਹੀਂ ਆਏਗੇ। ਪੂਰੀ ਨਹੀਂ ਆਏ ਉੱਥੇ ਆ ਗਏ ਸੀ। ਠੀਕ ਹੈ। ਨਾਮ ਆ ਜੀ। ਮੇਰਾ ਨਾਮ ਹਰਜਿੰਦਰ ਸਿੰਘ।